ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦੀਪ ਸਿੰਘ ਭੰਡਾਲ, ਸੂਬਾ ਜਨਰਲ ਸਕੱਤਰ ਪੰਜਾਬ ਕਿਸਾਨ ਯੂਨੀਅਨ ਬਾਗੀ। ਅੱਜ ਤੇਈ ਦਸੰਬਰ ਕਿਸਾਨ ਡੇ ਦੇ ਉੱਪਰ ਕਿਸਾਨਾਂ ਮਜ਼ਦੂਰਾਂ ਨੂੰ ਬਹੁਤ-ਬਹੁਤ ਮੁਬਾਰਕਬਾਦ। ਤੇਰਾਂ ਮਹੀਨੇ ਦੇ ਚੱਲੇ ਦਿੱਲੀ ਸੰਘਰਸ਼ ਵਿੱਚ ਸ਼ਹਾਦਤ ਪ੍ਰਾਪਤ ਕਰ ਪ੍ਰਾਪਤ ਕਰਕੇ ਦਿੱਲੀ ਸੰਘਰਸ਼ ਨੂੰ ਕਾਮਯਾਬ ਕਰਨ ਵਾਲੇ ਸੱਤ ਸੌ ਤੋਂ ਉੱਪਰ ਕਿਸਾਨਾਂ ਦੀਆਂ ਜੋ ਸ਼ਹਾਦਤਾਂ ਹੋਈਆਂ, ਉਹਨਾਂ ਨੂੰ ਪੰਜਾਬ ਕਿਸਾਨ ਯੂਨੀਅਨ ਬਾਗੀ ਸ਼ਰਧਾਂਜਲੀ ਭੇਟ ਕਰਦੀ ਆ। ਹਰੀ ਕ੍ਰਾਂਤੀ ਲਿਆ ਕੇ ਜੋ ਕਿਸਾਨਾਂ ਵੱਲੋਂ ਦੇਸ਼ ਨੂੰ ਖੁਸ਼ਹਾਲ ਕੀਤਾ ਗਿਆ ਤੇ ਦੇਸ਼ ਨੂੰ ਇੱਕ ਅੰਨਦਾਤੇ ਦੇ ਤੌਰ ਤੇ ਜਾਣਿਆ ਜਾਂਦਾ ਕਿ ਅੰਨ ਭੰਡਾਰ ਭਰੇ ਇਹਨਾਂ ਨੇ, ਕਿਸਾਨਾਂ ਨੇ, ਪਰ ਕਿਸਾਨਾਂ ਦੇ ਕੋਲ ਹੁਣ ਤੱਕ ਆਇਆ ਕੀ? ਸਵਾਏ ਖੁਦਕੁਸ਼ੀਆਂ ਤੋਂ, ਸਵਾਏ ਉਹ ਰੱਸਿਆਂ ਤੋਂ, ਸਵਾਏ ਸਪਰੇਆਂ ਤੋਂ ਕਿਸਾਨਾਂ ਨੂੰ ਨਾ ਤਾਂ ਕਦੀ ਕਿਸਾਨਾਂ ਦੀ ਸੁਣੀ ਗਈ ਆ, ਨਾ ਮਜ਼ਦੂਰਾਂ ਦੀ ਸੁਣੀ ਗਈ ਆ। ਜਿੰਨੀਆਂ ਵੀ ਮੰਗਾਂ ਕਿਸਾਨੀ ਸੰਘਰਸ਼ ਦੇ ਵਿੱਚ ਸੈਂਟਰ ਗੌਰਮੈਂਟ ਨੇ ਕਿਹਾ ਸੀਗਾ ਕਿ ਅਸੀਂ ਇਹ ਇਹ ਫੈਸਿਲਿਟੀਆਂ ਦੇਵਾਂਗੇ, ਐਮ ਐਸ ਪੀ ਦੇਵਾਂਗੇ ਕਿਸਾਨਾਂ ਨੂੰ, ਅੱਜ ਤੱਕ ਉਹ ਮੰਗਾਂ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ ਤੇ ਨਾ ਹੀ ਪੰਜਾਬ ਸਰਕਾਰ ਵੱਲੋਂ ਜੋ ਲੋਕਲ ਮੰਗਾਂ ਸੀਗੀਆਂ, ਚਾਹੇ ਉਹ ਖੇਤੀ ਦਾ ਮਸਲਾ ਹੋਵੇ, ਚਾਹੇ ਐਮ ਐਸ ਪੀ ਦਾ ਮਸਲਾ ਹੋਵੇ, ਚਾਹੇ ਜਿਹੜੀਆਂ ਹੜ੍ਹਾਂ ਦੇ ਵਿੱਚ ਫਸਲਾਂ ਖਰਾਬ ਹੋਈਆਂ ਦਾ ਮੁਆਵਜ਼ਾ ਹੋਵੇ, ਉਹਨਾਂ ਨੂੰ ਕਿਤੇ ਨਾ ਕਿਤੇ ਜੇ ਜਿਸ ਕਿਸਾਨ ਨੇ ਦੇਸ਼ ਨੂੰ ਖੁਸ਼ਹਾਲ ਕੀਤਾ ਤੇ ਅੰਨ ਭੰਡਾਰ ਭਰੇ, ਉਹ ਅੱਜ ਵੀ ਉਸੇ ਤਰ੍ਹਾਂ ਉਹਨਾਂ ਹਾਲਾਤਾਂ ਦੇ ਵਿੱਚ ਹੀ ਹੈ। ਸੋ ਸਾਡੀ ਸਰਕਾਰਾਂ ਮੂਹਰੇ ਵੀ ਇਹ ਬੇਨਤੀ ਹੈ ਤੇ ਲੋਕਾਂ ਨੂੰ ਵੀ ਇਹ ਬੇਨਤੀ ਹੈ ਕਿ ਇਕਜੁੱਟ ਹੋਵੋ, ਜਥੇਬੰਦਕ ਹੋਵੋ, ਤਾਂ ਜੋ ਆਪਾਂ ਸਰਕਾਰਾਂ ਕੋਲੋਂ ਆਪਣੇ ਹੱਕ ਲੈ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।